ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ?
ਅਕਾਲ ਜੀ।
ਹੋਪ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਵੀ ਠੀਕ ਠਾਕ ਆ। ਓਕੇ ਦੀਆਂ ਰਿਪੋਰਟਾਂ ਵਾ। ਹਾਂਜੀ ਬਲੌਗਰ ਸਾਹਿਬ, ਬੋਲੋ ਕੁਛ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆ ਬਸ ਵੇਖਿਓ, ਸਾਰੇ ਬਲੌਗ 'ਚ ਇਹਨੇ ਪੰਜ ਮਿੰਟ ਸਤਿ ਸ੍ਰੀ ਅਕਾਲ ਬਲੌਗ ਤੇ ਲਾਉਣੀ ਆ, ਪੰਜ ਮਿੰਟਾਂ ਦੇ ਬਾਅਦ ਕੁਛ ਨਹੀਂ ਬੋਲਣਾ।
ਭਾਸ਼ਣ ਦੇਣ ਆਪ ਜਦੋਂ ਬਿਹਾਈਂਡ ਦਾ ਸੀਨ, ਜਦੋਂ ਆਪ ਛਿੱਤਰ ਖਾਦੇ, ਉਹ ਵੀ ਦੱਸਦਾ।
ਮਾੜਾ ਮੋਟਾ ਤੇ ਹੋਈ ਜਾਂਦਾ, ਕੌਣ ਨਹੀਂ ਖਾਂਦਾ ਆਪਣੇ ਅਹ, ਹਨਾ, ਇੰਨੇ ਕੁ ਖਾ ਲੈਣੇ ਚਾਹੀਦੇ, ਬੰਦਾ ਸਹੀ ਰਹਿੰਦਾ ਵਾ। ਠੀਕ ਹੈ, ਮੈਂ ਤਾਂ ਵੱਡੇ ਹੋ ਕੇ ਵੀ ਖਾਊ ਆਪਣੇ ਮਾਂ ਪਿਓ ਤੋਂ।
ਹਾਂਜੀ, ਬਿਹਾਈਂਡ ਦਾ ਸੀਨ ਵੀ ਤੁਹਾਨੂੰ ਦੱਸ ਹੀ ਦਿੰਦੇ ਆ ਵੀ ਕੀ ਹੋਇਆ ਸੀ। ਤੇ ਤਿੰਨ ਮਿੰਟ ਦੀ ਵੀਡੀਓ ਬਣ ਗਈ ਚੰਗੀ ਭਲੀ, ਤੇ ਬਾਅਦ ਚ ਬਲੌਗਰ ਸਾਹਿਬ ਰੁੱਸ ਗਏ, ਰੁੱਸ ਗਏ ਤੇ ਆਂਦੇ ਵੀ ਦੁਬਾਰਾ ਤਾਂ ਮੇਰੀ ਬਣਾਓ, ਮੈਂ ਇਹ ਕਲਿੱਪ ਨਹੀਂ ਬਣਾਉਣੀ। ਤੇ ਇਹ ਰੁੱਸ ਕੇ ਇਹਨੇ ਘੱਟੋ ਘੱਟ ਵੀ ਸਾਡੇ ਵੀਹ ਵੀਹ ਮਿੰਟ ਖਰਾਬ ਕੀਤੇ ਦਸ ਮਿੰਟਾਂ ਦੇ ਬਲੌਗ ਪਿੱਛੇ। ਤੇ ਹੁਣ ਦੋ ਵਾਰੀ ਭਾਵੇਂ ਬਲੌਗ ਬਣਾ ਲੈਂਦੇ। ਚਲੋ ਛੱਡੋ ਉਹ ਗੱਲਾਂ ਨੂੰ।
ਚਲੋ ਛੱਡੋ, ਆਪਾਂ ਤੇ ਬੋਲਣਾ ਨਹੀਂ ਹੁੰਦਾ ਹੈ। ਮੈਂ ਵਿੱਚ ਮੈਂ ਮੈਂ ਹੀ ਬੋਲਦਾ ਹੁਣ, ਮੈਨੂੰ ਪਤਾ ਨਾ ਕਿਹੜੀ ਚੀਜ਼ ਸਹੀ ਹੈ ਤੇ ਕਿਹੜੀ ਚੀਜ਼ ਗਲਤ ਆ, ਹਨਾ।
ਉਹ
ਤੁਹਾਨੂੰ ਪਤਾ ਜ- ਜਿਹੜਾ ਬੰਦਾ ਕਰਦਾ ਰਹੇ ਉਹਨੂੰ ਆਪਣੇ ਕੰਮ ਦਾ ਐਕਸਪੀਰੀਅੰਸ ਹੋ ਜਾਂਦਾ। ਤੇ ਬਾਕੀ ਛੱਡ ਦੇ ਗੱਲ, ਤੇ ਬਾਕੀ ਆਪਾਂ ਆਏ ਨੇ ਮਾਲਸ਼ ਵਾਲੇ ਟੌਪਿਕ ਤੇ। ਮਾਲਸ਼ ਵਾਲਾ ਟੌਪਿਕ ਏਦਾਂ ਵਾ ਵੀ ਮਾਲਸ਼ ਪ- ਸਾਨੂੰ ਮਤਲਬ ਹਫ਼ਤਾ ਕੁ ਹੋ ਗਿਆ ਤੇ ਡਾਕਟਰ ਨੂੰ ਦਿਖਾਇਆ ਤੇ ਉਥੋਂ ਤੇਲ ਲੈ ਕੇ ਆਇਆ, ਤੇ ਛੇ ਕੁ ਦਿਨ ਹੋ ਗਏ ਆ ਲਗਾਤਾਰ ਮਾਲਸ਼ ਚੱਲਣ ਦੀ ਹੈ। ਪਹਿਲੇ ਦੋ ਦਿਨ ਤੇ ਪਾਪਾ ਨੇ ਮਾਲਸ਼ ਕੀਤੀ ਤੇ ਉਦੋਂ ਤੇ ਬੜੀ ਮਤਲਬ ਯਾਨੀ ਕਿ ਪੀੜ ਬੜੀ ਹੋਈ ਸੀ, ਤੇ ਪਹਿਲੇ ਦੋ ਦਿਨ ਤੇ ਯਾਨੀ ਕਿ ਚੰਗਾ ਰੋਏ ਆਪਾਂ, ਕਿਉਂਕਿ ਪਾਪਾ ਨੇ ਕਿਹੜਾ ਕਦੀ ਕੀਤਾ ਹਨਾ ਮਾਲਸ਼, ਕ- ਕਦੀ ਇੰਨਾ ਐਕਸਪੀਰੀਅੰਸ ਹੈ ਨਹੀਂ ਪਾਪਾ ਨੂੰ। ਪਾਪਾ ਨੇ ਕਦੀ ਕੀਤੀ ਨਹੀਂ ਮਾਲਸ਼, ਤੇ ਪਾਪਾ ਨੇ ਜ਼ੋਰ ਜਿੱਦਾਂ ਲਾਤਾ ਤੇ ਉਹ ਸਾਰੇ ਰੈਸ਼ਿਸ਼ ਹੋ ਗਏ, ਜਿੱਦਾਂ ਉਹ ਐਲਰਜੀ ਹੋ ਗਈ।
ਜਿੱਦਾਂ ਜਾਣੀ ਕਿ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਉਸ ਤਰ੍ਹਾਂ ਪਾਪਾ ਨੇ ਕਰਤੀ। ਤੇ
ਪਰ ਜ਼ੋਰ ਜ਼ੋਰ ਜ਼ਿਆਦਾ ਲਾਤਾ ਤੇ ਮੁੜ ਕੇ ਫਿਰ ਆਪਾਂ ਮਾਲਸ਼ ਵਾਲੇ ਦਾ ਵੀ ਪਤਾ ਕੀਤਾ ਸੀ, ਤੁਹਾਨੂੰ ਪਤਾ ਉਹ ਵੀ ਉਹ ਵੀ ਕਿੰਨੇ ਪੈਸੇ ਮੰਗਦੇ ਆ ਵੀ ਹਨਾ, ਮਾਲਸ਼ ਮਾਲਸ਼ ਵਾਲੇ ਕਿਹੜੇ ਸਸਤੇ ਮਿਲ ਜਾਂਦੇ ਆ।
ਉਹ ਐਕਸਪੈਂਸਿਵ ਹੁੰਦੇ ਆ।
ਤੇ ਬਾਅਦ ਚੋਂ ਬਾਅਦ ਚੋਂ ਪਾਪਾ ਦੇ ਇੱਥੋਂ ਲਾਗੇ ਪਿੰਡ ਦੇ ਹੀ ਦੋਸਤ ਸੀ ਪਾਪਾ ਦੇ, ਤੇ ਉਹ ਕਹਿੰਦੇ ਸੀ ਵੀ ਹਾਂ ਮੈਂ ਕਰ ਦਿਆ ਕਰੂੰਗਾ ਮਾਲਿਸ਼। ਉਹ ਦੋ ਦਿਨ ਆਏ ਸੀ, ਉਹ ਉਹਨਾਂ ਨੂੰ ਐਕਸਪੀਰੀਅੰਸ ਹੈ ਕਾਫੀ ਮਾਲਿਸ਼ ਕਰਨ ਦਾ।
ਜਿੱਦਾਂ ਬਾਬਾ ਜੀ ਨੇ ਢੋਲ ਚੁਕਾਉਣਾ ਹੋਵੇ, ਉਹ ਵਾਲੀ ਗੱਲ ਬਣੀ ਸਾਡੇ ਨਾਲ।
ਤੇ ਉਹਨਾਂ ਕੀਤੀ ਤੇ ਉਹ ਮਾਲਿਸ਼ ਮਤਲਬ ਕਾਫੀ ਤਰੀਕੇ ਨਾਲ ਕਰਦੇ, ਉਹ ਕੋਈ ਉਹਦੇ ਨਾਲ ਤਕਲੀਫ ਨਹੀਂ ਹੁੰਦੀ ਜਦੋਂ ਉਹ ਕਰਦੇ ਮਾਲਿਸ਼।
ਤੇ
ਤੇ ਉਹ ਬਾਕੀ ਦੋ ਦਿਨ ਹੋ ਗਏ ਉਹਨਾਂ ਨੂੰ ਆਉਂਦਿਆਂ ਹੋਇਆ ਕਰਦਿਆਂ ਹੋਇਆ, ਤੇ ਉਹ ਹੁਣ ਕਹਿਣ ਡੇ ਆ ਵੀ ਤੁਸੀਂ ਮੇਰੇ ਪਿੰਡ ਹੀ ਆ ਜਾਇਆ ਕਰੋ ਤੇ ਉੱਥੇ ਮੈਂ ਮਾਲਿਸ਼ ਕਰ ਦਿਆ ਕਰੂੰਗਾ, ਹਨਾ। ਇੰਨਾ ਹੀ ਕਾਫੀ ਆ ਵੀ ਉਹ ਟਾਈਮ ਕੱਢ ਕੇ ਆਉਂਦੇ ਆ ਸਪੈਸ਼ਲ, ਹਨਾ। ਕੌਣ ਨਹੀਂ ਤੇ ਟਾਈਮ ਕੱਢਦਾ, ਦੋ ਤਿੰਨ ਘੰਟੇ ਮਾਲਿਸ਼ ਕਰ ਕਰ ਦਿੰਦੇ ਉਹ ਵੀ। ਤੇ ਹੁਣ ਕੱਲ੍ਹ ਤੋਂ ਆਪਾਂ ਜਾਇਆ ਕਰਾਂਗੇ ਉੱਥੇ ਵੀ।
ਤੇ ਬਾਕੀ ਬਾਕੀ ਇਹ ਗੱਲ ਨਹੀਂ ਵੀ ਸਾਨੂੰ ਡਾਕਟਰ ਸਾਹਿਬ ਨੇ ਇਹ ਨਹੀਂ ਕਿਹਾ ਵੀ ਤੁਸੀਂ ਸਾਡੇ ਕੋਲ ਮਾਲਿਸ਼ ਕਰਾਓ। ਡਾਕਟਰ ਸਾਹਿਬ ਨੇ ਕਿਹਾ ਸੀ ਵੀ ਸਾਡੇ ਕੋਲ
ਡਾਕਟਰ ਸਾਹਿਬ ਨੇ ਇਹ ਕਿਹਾ ਸੀ ਵੀ ਜਿੱਦਾਂ ਜੇ ਤੁਹਾਡੇ ਕੋਲ ਹੁੰਦੀ ਆ ਮਾਲਿਸ਼ ਤੇ ਫਿਰ ਠੀਕ ਆ, ਜੇ ਨਹੀਂ ਹੁੰਦੀ ਤੇ ਆ ਜਿਓ ਮੇਰੇ ਕੋਲ, ਆ ਜਿਓ, ਮੈਂ ਤੁਹਾਡੀ ਮਾਲਿਸ਼ ਕਰ ਦੂੰਗਾ ਤੇ ਤੁਸੀਂ ਠੀਕ ਹੋ ਜਾਓਗੇ। ਤੁਹਾਨੂੰ ਪਤਾ ਹੁਣ ਜਾਣ ਆਉਣ ਦਾ ਰਹਿਣ ਰਹਿਣ ਦਾ ਵੀ ਉੱਥੇ ਖਰਚਾ ਪੈਣਾ ਸੀ, ਜਾਣ ਦਾ ਵੀ ਪੈਣਾ ਸੀ, ਆਉਣ ਦਾ ਵੀ ਪੈਣਾ ਸੀ, ਕਾਫੀ ਖਰਚੇ ਹੋ ਜਾਂਦੇ ਆ ਉੱਥੇ।
ਤੇ ਬੱਸ ਟ੍ਰੇਨ ਤੇ ਸਾਡੇ ਕੋਲ ਜਾਇਆ ਨਹੀਂ ਸੀ ਜਾਣਾ, ਤੇ ਸਾਨੂੰ ਕਿਸੇ ਦੀ ਗੱਡੀ ਮੰਗ ਕੇ
ਤੇ ਉੱਥੇ ਕਿਸੇ ਦੀ ਗੱਡੀ ਮੰਗ ਕੇ ਖੜੀ ਸੀ ਪਹਿਲਾਂ, ਉਹ ਕਹਿੰਦੇ ਸੀ ਵੀ ਇੱਥੇ ਰਹਿ ਪਓ। ਸਾਨੂੰ ਇਹ ਵੀ ਹੁਣ ਕਿਸੇ ਦੀ ਗੱਡੀ ਮੰਗ ਕੇ ਆਏ ਆ ਤੇ ਗੱਡੀ ਵੀ ਵਾਪਸ ਕਰਨੀ ਆ, ਤਾਂ ਕਰਕੇ ਆਪਾਂ ਰਹੇ ਨਹੀਂ, ਕੁਝ ਮਜਬੂਰੀਆਂ ਹੁੰਦੀਆਂ ਤੁਹਾਨੂੰ ਵੀ ਪਤਾ ਵਾ। ਤੇ ਉੱਥੇ ਰਹਿਣ ਰੂਹਣ ਦਾ ਵੀ ਔਖਾ ਸੀ, ਸਾਨੂੰ ਕੁਛ ਨਾ ਕੁਛ ਪ੍ਰਬੰਧ ਕਰਨਾ ਪੈਣਾ ਸੀ ਉੱਥੇ ਵੀ। ਤੇ ਤਾਂ ਕਰਕੇ ਹੁਣ ਇੱਥੇ ਉੱਦਾਂ ਵਧੀਆ ਹੋਣ ਡਈ ਆ।
ਤੇ
ਅੱਗੇ ਜਿੱਦਾਂ ਆਪਾਂ ਲੰਮੇ ਪੈਂਦੇ ਹੁੰਦੇ ਆ, ਲੰਮੇ ਪਿਆ ਸਾਡੇ ਗੋਡੇ ਜਿਹੜੇ ਹੀ ਬੈਠਣਾ ਜਿੱਦਾਂ ਨੋ ਬੈਠਣਾ ਟੱਚ ਨਹੀਂ ਹੁੰਦੇ, ਬੈਠਣਾ ਐਡੀ ਇੰਨੀ ਦੂਰ ਰਹਿੰਦੇ ਸੀ, ਹੁਣ ਜ਼ਿਆਦਾ ਰਹਿੰਦੇ ਸੀ।
ਟੱਚ ਨਹੀਂ ਜ਼ਿਆਦਾ ਹੀ ਰਹਿੰਦੇ
ਹੁਣ ਉਹ ਕੰਮ ਘਟਿਆ ਵਾ ਵੀ ਬੈੱਡ ਨਾਲ ਟੱਚ ਹੋ ਜਾਂਦੇ ਸੀ ਜੀ, ਮਾੜਾ ਜਿਹਾ ਪਾਪਾ ਭਾਰ ਪਾਉਂਦੇ ਆ ਗੋਡਿਆਂ ਦਾ, ਗੋਡਿਆਂ ਤੇ।
ਗੋਡਿਆਂ ਤੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜਿੱਦਾਂ ਬਾਬਾ ਦੀਪ ਸਿੰਘ ਜੀ ਨੇ ਢੋਹ ਢਕਾਉਣਾ ਹੋਵੇ ਤੇ ਬਾਕੀ
ਜਦੋਂ ਕਿਰਪਾ ਕਰਨੀ ਹੋਵੇ ਮਹਾਰਾਜ ਨੇ, ਹਨਾ, ਇੰਨਾ ਕੁ ਫਰਕ ਜੇ ਸਾਨੂੰ। ਬਾਕੀ ਵੇਖਦੇ ਆ, ਜੇ ਉਹਨਾਂ ਟਾਈਮ ਦਿੱਤਾ, ਪ੍ਰੋਸੀਜਰ ਦਿੱਤਾ, ਕੰਪਲੀਟ ਕਰਕੇ ਜਾਂਦੇ ਆ, ਤੇਲ ਤੂਲ ਲਾ ਕੇ ਮਾਲਿਸ਼ ਮੁਲਸ਼ ਕਰਕੇ ਉਹਦਾ ਫਰਕ ਜਾਪਦਾ ਵਾ। ਤੇ ਬਾਕੀ ਕੋਠੀ ਦੀ ਗੱਲ, ਕੋਠੇ ਕਿੰਨੇ ਦਿਨ ਹੋ ਗਏ ਉੱਧਰ ਵੀ ਨਹੀਂ ਗਏ, ਉੱਧਰ ਵੀ ਨਹੀਂ ਤੁਹਾਨੂੰ ਵਿਖਾਇਆ। ਉੱਧਰ ਵੀ ਮਿਸਤਰੀਆਂ ਨੇ ਵੀ ਕਾਫੀ ਡਿਲੇ ਪਾਇਆ ਹੋਇਆ ਸੀ, ਜਿੱਦਾਂ ਤੁਹਾਨੂੰ ਪਤਾ ਵਾ ਕਿ ਉਹਨਾਂ ਵੀ ਅੜ ਜਿਹਾ ਗਿਆ ਇਹ ਕੰਮ ਵਿੱਚੋਂ, ਕਿੰਨੇ ਦਿਨ ਆਏ ਨਹੀਂ ਸੀ ਮਿਸਤਰੀ, ਤੇ ਹੁਣ ਦੋ ਦਿਨ ਹੋ ਗਏ ਆ ਆਉਂਦੇ ਆ ਤੇ ਫਿਰ ਜਾਂਦੇ ਆਪਣਾ
ਉਹਨੇ ਤੇ ਜਿੱਦਾਂ ਤੁਹਾਨੂੰ ਪਤਾ ਜੇ ਸਾਨੂੰ ਮਾਲਿਸ਼ ਦਾ ਫਰਕ ਨਾ ਜਾਪਦਾ ਫਿਰ ਆਪਾਂ ਡਾਕਟਰ ਸਾਹਿਬ ਕੋਲ ਚਲੀ ਜਾਣਾ ਸੀ, ਹਨਾ, ਵੀ ਪੈਸਿਆਂ ਦੀ ਐਡੀ ਕੋਈ ਹੈ ਨਹੀਂ ਆ ਵੀ
ਵੀ ਹੁਣ ਲੱਗਣ ਡੇ ਆ ਤੇ ਲੱਗ ਹੀ ਜਾਣ, ਫਰਕ ਪੈਣਾ ਚਾਹੀਦਾ ਬੰਦੇ ਨੂੰ, ਪੈਸੇ ਲੱਗੇ ਭੁੱਲ ਜਾਂਦੇ ਆ, ਹਨਾ। ਚਲੋ ਕਰਨ ਤੇ ਔਖੇ ਸੌਖੇ ਹੋ ਕੇ ਡਏ ਆ, ਪਰ ਫਰਕ ਪੈਣਾ ਚਾਹੀਦਾ, ਮੇਨ ਗੱਲ ਇਹ ਆ।
ਤੇ ਹੁਣ ਸਾਨੂੰ ਘਰੇ ਫਰਕ ਲੱਗਣ ਡਿਆ ਥੋੜਾ ਬਹੁਤਾ।
ਥੋੜਾ ਥੋੜਾ ਲੱਗਣ ਡਿਆ। ਉੱਦਾਂ ਵੀਡੀਓ ਕਾਲ ਤੇ ਟਾਈਮ ਟੂ ਟਾਈਮ ਗੱਲ ਹੁੰਦੀ ਰਹਿੰਦੀ ਹੈ ਤੇ ਉਹ ਆਂਦੇ ਜਿੱਦਾਂ ਕੱਲ੍ਹ ਆਪਾਂ ਮਾਲਿਸ਼ ਕਰਨ ਡਏ ਉਦੋਂ ਵੀ ਵੀਡੀਓ ਕਾਲ ਡਾਕਟਰ ਸਾਹਿਬ ਨੂੰ ਕੀਤੀ ਸੀ, ਉਹ ਕਹਿੰਦੇ ਹਾਂ ਠੀਕ ਹੈ, ਇੱਦਾਂ ਹੀ ਕਰਨੀ ਆ, ਹਨਾ। ਜਿੱਦਾਂ ਜਿੱਦਾਂ ਉਹਨਾਂ ਨੇ ਦੱਸਿਆ ਵਾ, ਆਪਣਾ ਪ੍ਰੋਸੀਜਰ ਦੱਸਿਆ ਵਾ, ਉਸ ਹਿਸਾਬ ਨਾਲ ਆਪਾਂ ਕਰਦੇ ਆ।
ਤੇ ਤੇ ਬਾਕੀ ਇਸ ਤਰ੍ਹਾਂ ਵੀਰੋ ਵੀ ਆਪਣਾ ਵੱਧ ਤੋਂ ਵੱਧ ਪਿਆਰ ਬਣਾ ਕੇ ਰੱਖੋ ਤੇ ਇੰਸਟਾਗ੍ਰਾਮ ਤੇ ਵੀ ਪੰਜਾਹ ਕੇ ਜਲਦੀ ਤੋਂ ਜਲਦੀ ਕਰਾਓ ਤੇ ਬਾਕੀ ਤੁਹਾਡੇ ਪਿਆਰ ਦੀ ਲੋੜ ਆ।
ਤੇ ਬਾਕੀ ਤੁਸੀਂ ਇਹ ਹਿਸਾਬ ਲਾਇਆ ਵਾ ਵੀ ਜਦੋਂ ਮਤਲਬ ਪੈਸੇ ਲੱਗਦੇ ਹੋਣ ਉਦੋਂ ਹੀ ਬੰਦੇ ਦੇ ਕਿਉਂ ਇੰਨੇ ਨੁਕਸਾਨ ਹੁੰਦੇ ਆ। ਜਿੱਦਾਂ ਹੁਣ ਮੈਂ ਮਾਲਿਸ਼ ਕਰਾਉਣ ਡਿਆ ਪਹਿਲੇ ਦਿਨ ਤੇ ਕਿਸੇ ਦਾ ਫੋਨ ਆ ਗਿਆ, ਮੰਮਾ ਨੇ ਫੋਨ ਚੁੱਕਤਾ ਲਾਗੋਂ ਤੇ ਮੈਂ ਗੱਲ ਕਰਨ ਡਿਆ ਤੇ ਐ ਸਾਈਡ ਤੇ ਰੱਖਣ ਗਿਆ ਫੋਨ ਗੱਲ ਕਰਕੇ, ਤੇ ਮੇਰੇ ਪੀੜ ਪੀੜ 'ਚ ਪਤਾ ਨਹੀਂ ਲੱਗਾ, ਫੋਨ ਥੱਲੇ ਡਿੱਗ ਗਿਆ ਬੈੱਡ ਤੋਂ ਤੇ ਸਾਰਾ ਉਹ ਸਕਰੀਨ ਟੁੱਟ ਗਈ ਤੇ ਇੱਕ ਐਲ ਸੀ ਡੀ ਵੀ ਸੜ ਗਈ ਆ। ਐਲ ਸੀ ਡੀ ਪਤਾ ਨਹੀਂ ਬੱਤੀ ਕਾ ਵੱਧ ਘੱਟ ਆਈ, ਪਤਾ ਨਹੀਂ ਕੀ ਆ, ਉਹ ਫੇਰ ਸੜ ਗਈ ਆ। ਸਾਡੇ ਕੋਲ ਛੇਤੀ ਮਤਲਬ ਖਰਾਬ ਹੋ ਜਾਂਦੀ ਐਲ ਸੀ ਡੀ। ਪਤਾ ਨਹੀਂ ਇਹ ਕੀ ਸਿਸਟਮ ਹੈ, ਜਦੋਂ ਪੈਸੇ ਲੱਗਦੇ ਹੁੰਦੇ ਬੰਦੇ ਦੇ ਉਦੋਂ ਜ਼ਿਆਦਾ ਨੁਕਸਾਨ ਹੁੰਦਾ ਹੁੰਦਾ।
ਤੇ ਬਾਕੀ ਲਾਈਕ ਸ਼ੇਅਰ ਐਂਡ support ਕਰੋ ਮੇਰੇ ਵੀਰੋ।
ਹਾਂਜੀ ਹਾਂਜੀ, support ਕਰੋ, support ਮੈਨੂੰ ਕਰਿਓ, ਕਿਉਂਕਿ ਮੈਂ ਹੀ ਬੋਲਦਾ ਤੁਹਾਡਾ ਹੋਸਟ ਤੇ ਦੋਸਤ, ਹਨਾ। ਤੁਹਾਨੂੰ ਨਾ ਕਰੀਏ।
ਤੂੰ ਬਣ ਜਾ ਕਰ ਚਾਦਰ।
ਨਹੀਂ, ਮੈਂ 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 ਤਾਂ ਤੈਨੂੰ ਪਤਾ ਮੁੱਖ ਬੰਦਾ, ਮੇਰੇ ਬਿਨਾਂ ਕਿੰਨੇ ਬਲੌਗ ਬਣਾਉਣਾ।
ਏਦਾਂ ਘਰ ਨਹੀਂ ਕਰੀਦਾ।
ਹੰਗਾਰੀ ਬੱਚਾ ਬੋਲੋ ਇੱਕ ਠੀਕ ਹੈ, ਇਹਨੇ ਇਹ ਗੱਲ ਕਹੀ ਨਾ, ਗਾਂਹ ਤੋਂ ਬਲੌਗਿੰਗ ਇਹ ਕਰਿਆ ਕਰੂਗਾ, ਹਨਾ।
ਚੱਲ ਠੀਕ ਆ, ਮੈਂ ਕਰ ਲਿਆ ਕਰੂ, ਤੇਰੇ ਤੋਂ ਵਧੀਆ ਹੀ ਕਰਦਾ ਵਾ।
ਹੋ ਜਾ ਕਰੂਗੀ ਬਲੌਗਿੰਗ।
ਹੋ ਜਾ ਕਰੂਗੀ।
ਚੈਲੰਜ ਆ,
ਚੈਲੰਜ ਆ।
ਚੈਲੰਜ। ਤੂੰ ਤੇਰੇ ਕੋ ਦੁਖੀ ਨਹੀਂ, ਤੈਨੂੰ ਕੀ ਚੈਲੰਜ ਲਾਉਣਾ, ਤੇਰੀ ਕਿਹੜੀ ਛੱਤ ਲਾਉਣੀ।
ਹੂੰ ਬਾਬਾ ਜੀ ਨੇ ਵੀ ਕਿਹਾ, ਗੁਰਬਾਣੀ ਚ ਵੀ ਆਇਆ ਵਾ, ਹੰਕਾਰਿਆ ਸੋ ਮਾਰਿਆ। ਇਸ ਕਰਕੇ ਬੇਟਾ ਜੀ ਪਤਾ ਹੈ ਘਰ ਨਹੀਂ ਕਰੀਦਾ।
ਮੈਂ ਘਰ ਨਹੀਂ ਕਰਨ ਡਿਆ, ਮੈਂ ਆਪਣੀ ਸਕਿੱਲ ਦੱਸਣ ਡਿਆ ਲੋਕਾਂ ਨੂੰ, ਆਪਣੀ ਸਕਿੱਲ ਆ,
ਬਹੁਤ ਤਕੜੀ ਤੇਰੀ ਸਕਿੱਲ ਹੈ।
ਠੀਕ ਹੈ।
ਬਾਕੀ
ਬਾਕੀ ਆਪਾਂ ਬੂਹ ਡਿਆ ਭਾਵੇਂ ਬੱਕੀ ਲੜਦੇ ਵਿੱਚ ਤੇ ਆਪਾਂ ਵੈਸੇ ਤੇ ਇਦਾਂ ਹੀ ਲੜਦੇ ਰਹਿੰਦੇ ਆ, ਛੱਡੋ ਕੋਈ ਨਹੀਂ।
ਬਾਕੀ ਤੁਸੀਂ ਛੱਡੋ ਇਹ ਗੱਲਾਂ ਛੱਡੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਵਲੌਗ ਲੱਗਾ ਸਾਡਾ, ਜੇ ਵਧੀਆ ਲੱਗਾ
ਬਾਕੀ ਤੁਹਾਨੂੰ ਪਤਾ ਵਾ ਵੀ ਆਪਾਂ ਬਹਿ ਕੇ ਹੀ ਬਲੌਗ ਬਣਾਉਂਦੇ ਆ, ਠੀਕ ਹੈ। ਜੇ ਤੁਹਾਨੂੰ ਇਦਾਂ ਦੇ ਬਲੌਗ ਵਧੀਆ ਲੱਗਦੇ ਤੇ ਤਾਂ ਵੀ ਦੱਸ ਦਿਓ ਕਮੈਂਟ 'ਚ, ਫਿਰ ਆਪਾਂ ਇਹਨੂੰ ਕੰਟੀਨਿਊ ਕਰਾਂਗੇ ਬਲੌਗਾਂ ਨੂੰ, ਹਨਾ। ਤੇ ਜੇ ਤੁਹਾਨੂੰ ਕੋਈ ਮਤਲਬ ਕਮੀ ਲੱਗੀ ਹੈ ਇਸ ਬਲੌਗ 'ਚ ਜਾਂ ਨਹੀਂ ਸਹੀ ਲੱਗਾ ਤੇ ਉਹ ਵੀ ਦੱਸ ਦਿਓ, ਫਿਰ ਆਪਾਂ ਦੱਸਾਂ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨੀ ਹੋ ਸਕੀ ਸਾਡੇ ਕੋਲ।
ਇਹ ਵੀ ਦੱਸ ਦਿਓ। ਤੇ ਬਾਕੀ ਇਹ ਵੀ ਗੱਲ ਦੱਸਿਓ ਜ਼ਰੂਰ ਕਮੈਂਟਾਂ 'ਚ ਵੀ ਜਿਹੜੇ ਜੁੜਵੇ ਭਰਾ ਹੁੰਦੇ ਆ ਉਹ ਵੀ ਸਾਡੇ ਵਾਂਗੂ ਜੁੜਵੇ ਭੈਣ ਜਾਂ ਭਰਾ ਹੁੰਦੇ ਆ ਹੁੰਦੇ ਆ ਕਿ ਨਹੀਂ।
ਉਹ ਵੀ ਸਾਡੇ ਵਾਂਗੂ ਲੜਦੇ ਆ।
ਉਹ ਉਹ ਤੇ ਹੁਣ ਉਹਨਾਂ ਦੀ ਮੰਮੀਆਂ ਨੂੰ ਵੀ ਪਤਾ ਵਾ ਲੜਦੇ ਕਿ ਨਹੀਂ ਲੜਦੇ, ਹਨਾ?
ਬਾਕੀ thank you for watching ਤੇ ਇੰਸਟਾਗ੍ਰਾਮ ਤੇ ਪੰਜਾਹ ਕੇ ਜਲਦੀ ਤੋਂ ਜਲਦੀ ਮੇਰੇ ਵੀਡੀਓ ਕਰਾ ਦਿਓ ਤੇ YouTube ਤੇ ਵੀ ਸਬਸਕ੍ਰਾਈਬਰ ਵਧਾ ਦਿਓ, ਵਾਚ ਟਾਈਮ ਵਧਾ ਦਿਓ, ਜੋ ਵੀ ਆ।
ਆ ਮਤਲਬ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ, ਕੁੱਲ ਮਿਲਾ ਕੇ ਇਹ ਗੱਲ ਆ, ਠੀਕ ਆ।
ਬਸ ਤੁਹਾਡੀ support ਦੀ ਲੋ-
ਅੱਧੀਆਂ ਗੱਲਾਂ ਖਾਣ ਵਾਲੇ ਬਲੌਗਿੰਗ ਕਰਨਗੇ ਇਹ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਇਹਦੀ ਸ਼ੋਈ ਲੱਥਣ ਦਾ ਟਾਈਮ ਹੋ ਗਿਆ ਵਾ, ਕਾਫੀ ਦਿਨ ਹੋ ਗਏ ਇਹਦੇ ਫੈਂਟਾ ਨਹੀਂ ਲੱਥਾ।
ਤੇਰੀ ਤਾਂ ਲੱਥ ਚੁੱਕੀ ਆ ਨਾ ਬਲੌਗ ਤੋਂ ਪਹਿਲਾਂ।
ਮੇਰੀ ਤਾਂ ਲੱਥ ਚੁੱਕੀ, ਤੇਰੀ ਲੱਥਣ ਵਾਲੀ ਹੋ ਗਈ ਆ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, bye bye.
Bye bye.